ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਕੁਛ ਸਿਹਤ ਠੀਕ ਨਹੀਂ ਹੈਗੀ ਤੇ ਬਸ ਇਦਾਂ ਹੀ ਆ ਥੋੜ੍ਹਾ ਜਿਹਾ, ਹਨਾ। ਤੇ ਮੈਂ ਰੋਟੀ ਖਾ ਕੇ, ਦਵਾਈ ਖਾ ਕੇ ਹਟੀ ਆ ਤੇ ਥੋੜ੍ਹਾ ਠੀਕ ਹੈ, ਬੁਖਾਰ ਚੜ੍ਹ ਗਿਆ ਜੀ। ਤੇ ਤੁਹਾਨੂੰ ਪਤਾ ਮੌਸਮ ਚੇਂਜ ਹੁੰਦਾ, ਹੁਣ ਇੱਕਦਮ ਹੀ ਹੁਣ ਮੀਂਹ ਪੈ ਕੇ ਠੰਡ ਹੋ ਗਈ ਆ। ਕੱਲ੍ਹ ਮੇਰਾ ਹੋ ਗਿਆ ਗਲਾ ਖਰਾਬ, ਤੇ ਗਲਾ ਖਰਾਬ ਹੋ ਗਿਆ ਤੇ ਫਿਰ ਕੱਲ੍ਹ ਪਕੌੜੇ ਵੀ ਖਾ ਲਏ, ਨਾਲੇ ਪਰੌਂਠੇ ਖਾ ਲਏ, ਉਹਦੇ ਕਰਕੇ ਗਲਾ ਖਰਾਬ ਹੋ ਗਿਆ। ਜਦੋਂ ਮੇਰਾ ਗਲਾ ਖਰਾਬ ਹੁੰਦਾ ਨਾ, ਤੇ ਉਦੋਂ ਹੀ ਜਿੱਦਾਂ ਕਹਿ ਲਓ ਵੀ ਮੈਨੂੰ ਬੁਖਾਰ ਚੜ੍ਹ ਜਾਂਦਾ ਤੇ ਗਲਾ ਫੜ ਹੋ ਜਾਂਦਾ ਆ ਤੇ ਗਲੇ ਵਿੱਚ ਖਾਰਸ਼ ਜਿਹੀ ਹੋਣ ਲੱਗ ਪੈਂਦੀ ਆ ਤੇ ਬਹੁਤ ਮੁਸ਼ਕਲ ਹੋ ਜਾਂਦਾ ਨਾ। ਸਮਾਂ ਕਿ ਸਵੇਰ ਦਾ ਮੇਰਾ ਇੱਦਾਂ ਮੂਡ ਖਰਾਬ ਆ। ਤੇ ਹੁਣ ਮੈਂ ਚਾਹ ਪੀਣ ਲੱਗੀ ਅਦਰਕ ਪਾ ਕੇ, ਵਿੱਚ ਸੌਂਫ ਅਜਵਾਇਣ ਪਾ ਕੇ, ਮਘਾਂ ਪਾ ਕੇ, ਹੈ ਨਾ। ਤੇ ਚਲੋ ਮੈਂ ਕਿਹਾ ਥੋੜ੍ਹੀ ਸਮੈਲ ਲੈਂਦੀ ਆ, ਥੋੜ੍ਹਾ ਫਰਕ ਪਿਆ ਉਹਦਾ ਨੂੰ। ਤੇ ਅਖੰਡ ਪਾਠ ਸਾਹਿਬ ਦਾ ਭੋਗ ਸੀਗਾ ਅੱਜ, ਮੈਂ ਤਾਂ ਉੱਥੇ ਵੀ ਨਹੀਂ ਜਾ ਹੋਇਆ ਹੈਗਾ। ਤੁਹਾਨੂੰ ਗੁਰਦੁਆਰਾ ਸਾਹਿਬ ਭਾਈ ਜੀ ਦੀ ਆਵਾਜ਼ ਸੁਣਦੀ ਹੋਊਗੀ, ਕੀਰਤਨ ਹੁੰਦਾ ਆ। ਤੇ ਬਸ ਮੇਰੇ ਤੋਂ ਜਾ ਹੀ ਨਹੀਂ ਹੋਇਆ ਅੱਜ। ਕੋਈ ਸਿਹਤ ਠੀਕ ਹੋਵੇ ਤਾਂ ਫੇਰ ਹੀ ਜੀ ਕਰਦਾ ਜਾਣ ਆਉਣ ਨੂੰ, ਹਨਾ। ਤੇ ਸਿਹਤ ਠੀਕ ਨਾਲ ਹੀ ਸਾਰਾ ਕੁਝ ਸਹੀ ਲੱਗਦਾ ਹੈ। ਤੇ ਰੋਟੀ ਮੈਂ ਖਾ ਲਈ ਸੀ, ਨਾਲ ਦਵਾਈ ਖਾ ਲਈ ਸੀਗੀ। ਮੈਂ ਕਿਹਾ ਹੁਣ ਚਲੋ ਅਦਰਕ ਪਾ ਕੇ ਨਾ, ਉਰਾ ਪਰਾ ਪਾ ਕੇ ਪੀਨੇ ਆ। ਤੇ ਫਿਰ ਤੁਹਾਨੂੰ ਪਤਾ ਵੀ ਅੱਜ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਆ, ਸਾਰਿਆਂ ਨੂੰ ਮੁਬਾਰਕਾਂ ਹੋਣ ਨਾ ਇਸ ਸ਼ੁਭ ਤੇ ਪਵਿੱਤਰ ਦਿਹਾੜੇ ਦੀਆਂ ਨਾ। ਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਦੇਵੇ ਸੱਚੇ ਪਾਤਸ਼ਾਹ, ਹਨਾ। ਤੇ ਗਰਮ ਬਹੁਤ ਆ। ਪ੍ਰੋਗਰਾਮ ਤਾਂ ਬਹੁਤ ਸੋਹਣਾ ਸੀਗਾ, ਮੈਂ ਠੀਕ ਨਾ ਹੋਣ ਕਰਕੇ ਮੈਨੂੰ ਮਿਸ ਕਰਨਾ ਪਿਆ, ਨਹੀਂ ਤੇ ਜਾਣਾ ਸੀਗਾ। 2 ਦਿਨ ਜਾਂਦੇ ਰਹੇ, ਮੈਂ ਡਾਕਟਰ ਸਾਹਿਬ ਜਾਂਦੇ ਰਹੇ ਮੱਥਾ ਟੇਕਣ। ਭੈਣ ਜੀ ਹੁਣੀ ਅਖੰਡ ਪਾਠ ਸਾਹਿਬ ਕਰਾਇਆ ਸੀਗਾ ਤੇ ਬਹੁਤ ਵਧੀਆ ਸੁਭਾਅ ਉਹਨਾਂ ਦਾ ਤੇ ਬਹੁਤ ਚੰਗੇ ਆ। ਤੇ ਪਹਿਲਾਂ ਉਹਨਾਂ ਨੇ ਸੁਨੇਹਾ ਭੇਜਤਾ, ਫਿਰ ਕੱਲ੍ਹ ਸੱਦਾ ਵੀ ਭੇਜਿਆ। ਚਲੋ ਖੈਰ, ਜਿਹੜਾ ਪ੍ਰੋਗਰਾਮ ਆਪਣੇ ਕਰਮਾਂ 'ਚ ਨਹੀਂ ਹੈਗਾ, ਉਹ ਨਹੀਂ ਜਾਣਾ ਹੈਗਾ ਨਾ। ਬਿਨਾਂ ਕਰਮਾਂ ਤੋਂ ਪ੍ਰੋਗਰਾਮ ਨਹੀਂ ਖਾ ਹੁੰਦੇ ਹੈਗੇ ਨਾ, ਇਹ ਗੱਲ ਪੱਕੀ ਆ। ਤੇ ਹੁਣ ਠੰਡ ਵੀ ਜਿੱਦਾਂ ਕਹਿ ਲਓ, ਜਾਂ ਕੁਛ ਕੱਪੜੇ ਕੱਲ੍ਹ ਧੋਤੇ ਮੈਂ, ਕੱਲ੍ਹ ਖਰੇ ਕੰਮ ਜ਼ਿਆਦਾ ਕਰ ਲਿਆ ਮੈਂ, ਤਾਂ ਖਰੇ ਬਿਮਾਰ ਹੋ ਗਈ। ਚਲੋ ਖੈਰ, ਜਿਹੜੇ ਦੁੱਖ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਦੁੱਖ ਆ ਜਾਣਾ, ਹੈ ਨਾ, ਇਹ ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ ਹੈਗਾ।
ਤੇ ਵਿੱਚ ਹਜੇ ਗਲਾ ਦੁਖਦਾ ਆ ਤੇ ਇੱਕ ਪੀਣ ਵਾਲੀ ਦਵਾਈ ਹੁੰਦੀ ਆ, ਉਹ ਮੈਂ ਰਾਤ ਨੂੰ ਪੀਊਂਗੀ, ਦਿਨੇ ਬਹੁਤ ਨੀਂਦ ਆਉਂਦੀ ਇਹਦੇ ਨਾਲ। ਤੇ ਵੈਸੇ ਉੱਦਾਂ ਮੈਂ ਦਵਾਈ ਖਾਣ ਵਾਲੀ ਖਾ ਲਈ ਆ, ਹਾਂ, ਕੁਛ ਫਰਕ ਆ। ਵਾਹ, ਅਦਰਕ ਵਾਲੀ ਚਾਹ ਨਾਲ ਨੱਕ ਬੰਦ ਹੋਇਆ ਖੁੱਲ੍ਹ ਜਾਂਦਾ ਤੇ ਇੱਕ ਦਵਾਈ ਬਣ ਜਾਂਦੀ ਇਹ ਵੀ। ਹੇ ਧੰਨ ਗੁਰੂ ਰਾਮਦਾਸ ਜੀ, ਕਿਰਪਾ ਕਰੋ ਸਾਰਿਆਂ ਤੇ ਆਪਣੀ, ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖੋ। ਕੱਲ੍ਹ ਬਹੁਤ ਮੀਂਹ ਪਿਆ, ਅੱਜ ਤਾਂ ਮੀਂਹ ਪਿਆ ਨਹੀਂ ਹੈਗਾ। ਚਲੋ ਸ਼ੁਕਰ ਹੈ ਮਾਲਕ ਦਾ, ਜਿਹੜੇ ਝੋਨੇ ਸੁੱਕ ਜਾਣ ਹਨਾ, ਵੀ ਵਾਢੀਆਂ ਸ਼ੁਰੂ ਹੋ ਜਾਣ ਝੋਨੇ ਦੀਆਂ। ਤੇ ਮੀਂਹ ਨੂੰ ਕਿਹੜਾ ਕੋਈ ਮੰਗਦਾ ਹਨਾ, ਅੱਗੇ ਮੀਂਹਾਂ ਨੇ ਕਿੰਨਾ ਨੁਕਸਾਨ ਕੀਤਾ, ਵਿਚਾਰੀ ਦੁਨੀਆ ਕਿੱਥੇ ਕਿੱਥੇ ਪਹੁੰਚਾਤੀ ਹੈ ਨਾ। ਸਹੀ ਗੱਲ ਹੈ। ਤੇ 12 ਦਾ ਹੋ ਗਿਆ ਟਾਈਮ, ਤੇ ਬੱਚੇ ਵੀ ਮੇਰੇ ਆਉਣ ਵਾਲੇ ਆ ਸਕੂਲੋਂ, ਉਹਨਾਂ ਨੇ ਆ ਕੇ ਰੋਟੀ ਖਾਣੀ ਆ ਸਵੇਰੇ ਸਵੇਰੇ। ਰੋਟੀ ਵੀ ਮੈਂ ਪਕਾ ਕੇ ਚੱਲ ਗਏ ਉਹਦੇ ਭੁੱਖੇ ਉਹ। ਜਾਣੀ ਇੰਨੀ ਹਾਲਤ ਮੰਦੀ ਸੀ, ਸਿਰ ਵੀ ਦੁਖੇ, ਗਲ ਵੀ ਦੁਖੇ, ਵੀ ਜਿੱਦਾਂ ਬੀਪੀ ਵੀ ਘਟ ਗਿਆ ਨਾਲ, ਵੀ ਬਹੁਤ ਜ਼ਿਆਦਾ ਹੋ ਗਿਆ ਨਾ, ਬੁਖਾਰ ਸਿਰ ਨੂੰ ਹੋ ਗਿਆ ਜ਼ਿਆਦਾ। ਚਲੋ ਖੈਰ, ਜੇ ਆਪਾਂ ਨੂੰ ਦੁੱਖ ਆਉਣੇ ਆ ਤੇ ਸੁੱਖ ਆਉਣੇ, ਦੁੱਖ ਵੀ ਨਾਲ ਨਾਲ ਹੀ ਆ। ਦੁੱਖ ਤਾਂ ਕੋਈ ਵੀ ਨਹੀਂ ਮੰਗਦਾ ਹੈਗਾ, ਪਰ ਉਹ ਦੁੱਖ ਵੀ ਲੈਣੇ ਪੈਂਦੇ ਆ, ਉਹ ਵੀ ਸਵੀਕਾਰ ਆਪਾਂ ਨੂੰ ਕਰਨੇ ਪੈਂਦੇ ਆ। ਉਹ YouTube family ਬਹੁਤ ਵਧੀਆ ਜੁੜੀ ਹੈ ਆਪਣੇ ਭੈਣ ਭਰਾ ਨਾਲ। ਤੇ 8:30 ਵਜੇ ਸ਼ਾਮ ਨੂੰ ਅਸੀਂ ਲਾਈਵ ਆਉਂਦੇ ਹੁੰਦੇ, ਤੁਸੀਂ ਵੀ ਸਾਰੇ ਭੈਣ ਭਰਾ ਆਇਆ ਕਰੋ ਤੇ ਦੁੱਖ ਸੁੱਖ ਕਰਿਆ ਕਰੋ ਆ ਕੇ। ਖਰਖਰੀ ਲੱਗੀ ਆ ਮੈਨੂੰ ਹੁਣ, ਵਿਕਸ ਦੀਆਂ ਗੋਲੀਆਂ ਮੂੰਹ 'ਚ ਰੱਖੂੰਗੀ ਤੇ ਫਿਰ ਸਹੀ ਹੋਊਗਾ, ਫਿਰ ਗਲਾ ਸਾਫ਼ ਹੋਊਗਾ ਨਾ। ਵਿਕਸ ਦੀਆਂ ਗੋਲੀਆਂ ਮੂੰਹ 'ਚ ਰੱਖਣ ਨਾਲ ਜਦੋਂ ਨਾ ਹੁੱਥੂ ਵੀ ਛੱਡਦਾ ਇੱਕਦਮ ਹੀ। ਪਤਾ ਨਹੀਂ ਅਚਾਨਕ ਬੁਖਾਰ ਚੜ੍ਹ ਗਿਆ ਅੱਜ ਮੈਨੂੰ ਅਚਾਨਕ ਹੀ। ਵੈਸੇ ਰਾਤ ਮੈਨੂੰ ਲੱਗਦਾ ਸੀਗਾ, ਰਾਤ ਵੀ ਇੱਦਾਂ ਮੈਂ ਬਹਿ ਬਹਿ ਕੇ ਕੱਟੀ, ਤੇ ਜਦੋਂ ਮੈਂ ਪੈ ਜਾਵਾਂ ਤਾਂ ਮੇਰਾ ਗਲਾ ਦੁਖਣ ਲੱਗ ਜੇ ਤੇ ਬਹੁਤ ਹੀ ਯਾਨੀ ਔਖਾ ਸੀਗਾ। ਦਵਾਈ ਖਾਧੀ, ਥੋੜ੍ਹਾ ਰਾਹਤ ਮਿਲੀ ਆ। ਚਲੋ ਜੀ, ਹੁਣ ਦਾਲ ਦੂਲ ਬਣਾ ਲਈਏ। ਦਾਲ ਮੈਂ ਭਿਉਂ ਕੇ ਰੱਖੀ ਆ। ਦਾਲ ਬਣਾਵਾਂਗੇ ਅੱਜ ਬਣੇ ਮਸਰਾਂ ਦੀ, ਪਤਲੀ ਜਿਹੀ ਦਾਲ। ਆਹ ਦੇਖੋ, ਦਾਲ ਭਿਉਂ ਕੇ ਰੱਖਤੀ ਆ, ਛੇਤੀ ਬਣ ਜਾਂਦੀ ਆ। ਤੇ ਗੈਸ ਤੇ ਰੱਖ ਦੇਣੀ ਆ, ਚੁੱਲ੍ਹੇ ਤੇ ਨਹੀਂ ਬਣਾ ਹੋਣੀ। ਕੁਛ ਸਿਹਤ ਠੀਕ ਹੋਣ ਦੇ ਕਾਰਨ ਫੇਰ ਹੀ ਆ।
ਜਦੋਂ ਧੁੱਪੇ ਬਹਿੰਦੇ ਧੁੱਪ ਲੱਗਦੀ ਆ, ਜਦੋਂ ਛਾਵੇਂ ਬਹਿੰਦੇ ਆ ਤੇ ਠੰਡ ਲੱਗਦੀ ਆ। ਜਿੰਦੀ ਜਾਨ ਨੂੰ ਕਿਤੇ ਟਿਕਾ ਨੀ ਗਾ। ਲਓ ਜੀ, ਹੁਣ ਮੈਂ ਪਾਣੀ ਰੱਖਤਾ ਦਾਲ ਦਾ ਤੇ ਹੁਣ ਥੋੜ੍ਹਾ ਪਾਣੀ ਉਬਲ ਜਾਵੇ ਤਾਂ ਫੇਰ ਹੀ ਦਾਲ ਪਾਉਣੀ ਹੈ ਵਿੱਚ ਇਹਦੇ। ਹੋਰ ਭੈਣੋ, ਆਪਣਾ ਤੁਸੀਂ ਖਿਆਲ ਰੱਖੋ, ਮੌਸਮ ਬਹੁਤ ਚੇਂਜ ਹੋ ਗਿਆ ਆ, ਹੁਣ ਇੱਕਦਮ ਠੰਡ ਹੋ ਜਾਣੀ ਆ, ਗਲੇ ਖਰਾਬ ਹੋਣੇ ਆ, ਬੁਖਾਰ ਚੜ੍ਹਨੇ ਆ, ਹਨਾ। ਜਿਹੜੀ ਸੰਗਤ ਆ ਨਾ, ਇਹ ਬਿਨਾਂ ਕਰਮਾਂ ਤੋਂ ਨਹੀਂ ਮਿਲਦੀ, ਸੰਗਤ ਕਰਮਾਂ ਨਾਲ ਹੀ ਮਿਲਦੀ ਆ। ਬਿਨ ਭਾਗਾ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ, ਹਨਾ। ਗੁਰਬਾਣੀ 'ਚ ਵੀ ਲਿਖਿਆ, ਬਿਨਾਂ ਭਾਗਾਂ ਤੋਂ ਸੰਗਤ ਮਿਲਦੀ ਨਹੀਂ ਹੈਗੀ। ਭਾਗਾਂ 'ਚ ਸੰਗਤ ਲਿਖੀ ਹੋਵੇ ਤਾਂ ਫੇਰ ਹੀ ਹੁੰਦੀ। ਚਲੋ ਖੈਰ, 2 ਦਿਨ ਜਾਂਦੇ ਰਹੇ ਆ, ਬਾਬੇ ਨੂੰ ਪਤਾ ਹੀ। ਅੱਜ ਸਿਹਤ ਠੀਕ ਨਹੀਂ ਹੈਗੀ, ਨਹੀਂ ਮੈਂ ਰਹਿਣ ਵਾਲੀ ਨਹੀਂ ਸੀਗੀ। ਸਮਾਂ ਤੁਹਾਡੇ ਵਲੌਗ ਬਣਾ ਕੇ ਦੇਣਾ ਸੀਗਾ ਬਾਹਰਲੇ ਗੁਰਦੁਆਰਾ ਸਾਹਿਬ ਦਾ। ਤੇ ਆਹ ਬਾਬਾ ਹੰਦਾਲ ਜੀ, ਤੁਸੀਂ ਦੇਖਦੇ ਰਹਿੰਦੇ ਵਲੌਗ ਨਾ, ਤੇ ਬਾਹਰਲਾ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਆ, ਪਾਰਕਾਂ ਬਣੀਆਂ ਆ ਤੇ ਬਹੁਤ ਵਧੀਆ ਆ। ਚਲੋ ਖੈਰ, ਫੇਰ ਸਹੀ, ਵਾਹਿਗੁਰੂ ਨੂੰ ਫੇਰ ਮਨਜ਼ੂਰ ਹੋਊਗਾ।
ਲਓ ਜੀ, ਲੂਣ, ਹਲਦੀ, ਮਿਰਚਾਂ ਮੈਂ ਨਾਲ ਹੀ ਪਾ ਦੇਣੀ ਹੁੰਦੀ ਆ। ਤੇ ਫਿਰ ਜਦੋਂ ਮਸਾਲਾ ਪਾਉਣਾ, ਉਹ ਜਦੋਂ ਬਣ ਗਈ ਦਾਲ ਫਿਰ ਤੇਲ ਬਹੁਤ ਵਿੱਚ। ਲਓ ਜੀ, ਹੁਣ ਇਹ ਦਾਲ ਬਣੂਗੀ ਹੌਲੀ ਹੌਲੀ, ਆਪੇ ਬਣਦੀ ਰਹੂਗੀ ਨਾ। ਨਾਲੇ ਬੱਚੇ ਰੋਟੀ ਖਾ ਲੈਣਗੇ। ਤੇ ਦਹੀਂ ਅੱਜ ਜੰਮਿਆ, ਕੱਲ੍ਹ ਜੰਮਿਆ ਨਹੀਂ ਵਿਚਾਰਾ ਦਹੀਂ, ਪਤਾ ਨਹੀਂ ਕੀ ਹੋ ਗਿਆ ਕੱਲ੍ਹ। ਕੋਈ ਵੀ ਦੁੱਖ ਆ, ਦੁੱਖ ਮਾੜਾ, ਦੁੱਖ ਮਾੜਾ ਜੀ। ਓ ਵਾਹਿਗੁਰੂ। ਹੁਣ ਡਕਾਰ ਆਇਆ ਤੇ ਹੁਣ ਭੁੱਖ ਲੱਗਣੀ ਸ਼ੁਰੂ ਹੋਈ ਹੈ। ਸਵੇਰ ਦੇ ਮੈਨੂੰ ਭੁੱਖ ਨਾ ਲੱਗੇ ਤੇ ਦਵਾਈ ਖਾਣੀ। ਉਧਰੋਂ ਮੈਨੂੰ ਡਾਕਟਰ ਸਾਹਿਬ ਕਹਿਣਗੇ ਕੁਛ ਖਾ ਲਾ, ਫੇਰ ਦਵਾਈ ਖਾਈਂ। ਤੇ ਬਸ ਇਦਾਂ ਹੀ। ਵਾਹਿਗੁਰੂ, ਵਾਹਿਗੁਰੂ। ਲਓ ਜੀ, ਤੇਲ ਪਾ ਲਿਆ ਵਿੱਚ ਹੁਣ ਤੇ ਦਾਲ ਰੱਖਤੀ, ਹੁਣ ਬਣਨੀ ਮੈਂ। ਚਲੋ ਦੇਖਦੇ ਹਾਂ ਹੁਣ ਦਾਲ ਜਦੋਂ ਬਣ ਗਈ। ਤੇ ਚਲੋ ਠੀਕ ਹੈ ਜੀ।